ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਜਾਨਵਰ ਲੈ ਕੇ ਆਏ ਆ, ਇੱਕ marwari ਬਛੇਰੀ ਆ ਤੇ ਇੱਕ nukri ਬਛੇਰੀ ਆ, ਜਮਾਂ ਸਪੌਟਲੈਸ। ਜਿੰਨੀ ਆਪਾਂ ਨੂੰ ਮਾਲਕ ਵੀਰਾਂ ਨੇ ਜਾਣਕਾਰੀ ਦਿੱਤੀ ਹੋਈ ਆ, ਉਨੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਦੀ ਜਾਣਕਾਰੀ ਲਈ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਤੁਸੀਂ ਉਹਨਾਂ ਨਾਲ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਇਦਾਂ ਸੇਲ ਪਰਚੇਜ ਵਾਲੀਆਂ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਤੇ ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰਦੇ ਹਾਂ ਆਪਾਂ marwari ਬਛੇਰੀ ਬਾਰੇ। ਇਹ ਸ਼ਿਵਾ ਘੋੜੇ ਦੀ ਬੱਚੀ ਆ ਤੇ ਸ਼ਿਵਾ ਘੋੜਾ ਕਾਲੇ ਕਾਂਟੇ ਘੋੜੇ ਦਾ ਪੋਤਾ ਗਾ। ਇਹ ਬਛੇਰੀ ਦਾ ਇੱਕ ਪੈਰ ਚਿੱਟਾ, ਮੱਥੇ ਪਟਾ, ਬਾਲ ਭੌਰੀਆਂ ਦੀ ਕਲੀਅਰ ਆ, ਦੇਮਾਨ ਲੱਗਿਆ ਹੋਇਆ। ਉਮਰ ਤੇ ਹਾਈਟ ਮਾਲਕ ਵੀਰ ਫੋਨ ਤੇ ਦੱਸਣਗੇ, ਰੇਟ ਵਗੈਰਾ ਵੀ ਫੋਨ ਤੇ ਕਰ ਲੈਣਗੇ। ਏਰੀਆ ਬਾਈ ਵਰਗਿਆਂ ਦਾ ਹੈਗਾ ਗੁਜਰਾਤ। ਤੇ ਬਾਕੀ ਦੀ ਜਾਣਕਾਰੀ ਲਈ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਆਉਣ ਵਾਲੇ ਸਮੇਂ 'ਚ ਬਹੁਤ ਚੰਗੀ ਘੋੜੀ ਬਣੂਗੀ। ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਬਛੇਰੀ, ਧੌਣ ਧੂਣ ਦੀ ਲੰਬਾਈ ਬਹੁਤ ਚੰਗੀ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ। ਤੇ ਬਾਕੀ ਦੀ ਜਾਣਕਾਰੀ ਲਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਉੱਥੇ ਤੁਸੀਂ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਇੱਕ ਤੁਹਾਡੇ ਲਈ ਆ ਬਹੁਤ ਸੋਹਣੀ nukri ਸਪੌਟਲੈਸ ਬਛੇਰੀ ਲੈ ਕੇ ਆਏ ਆ। ਇਹ ਘੱਲਾਂ ਵਾਲੇ ਚੇਤਕ ਘੋੜੇ ਦੀ ਬੱਚੀ ਆ, 52 ਪਲੱਸ ਹਾਈਟ ਆ, 4 ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ। ਇਹਦੀ ਮਾਂ ਦੀ ਹਾਈਟ ਹੈਗੀ ਆ 63 ਪਲੱਸ ਤੇ ਇਹਦੀ ਮਾਂ ਦੀ ਲਾਈਨ ਬਾਰੇ ਤੁਹਾਨੂੰ ਮਾਲਕ ਵੀਰ ਫੋਨ ਤੇ ਦੱਸ ਦੇਣਗੇ। ਜਮਾਂ ਸਪੌਟਲੈਸ ਆ, ਬਾਈ ਵਰਗੇ ਕਹਿੰਦੇ ਗਾਰੰਟੀ ਆ ਆਪਣੀ, ਜੇ ਤੁਸੀਂ ਦੇਖਣ ਜਾਓਗੇ ਕੋਈ ਵੀ ਸਪੌਟ ਨਹੀਂ ਥਿਆਊਗਾ ਤੁਹਾਨੂੰ, ਉਹ ਬਾਈ ਵਰਗਿਆਂ ਦੀ ਗਾਰੰਟੀ ਆ। ਰੇਟ ਵਗੈਰਾ ਮਾਲਕ ਵੀਰ ਕਰਨਗੇ ਫੋਨ ਤੇ। ਏਰੀਆ ਬਾਈ ਵਰਗਿਆਂ ਦਾ ਹੈਗਾ ਫਿਰੋਜ਼ਪੁਰ, ਫਿਰੋਜ਼ਪੁਰ ਤੋਂ 25 ਕਿਲੋਮੀਟਰ ਸਾਈਡ ਤੇ ਪਿੰਡ ਆ ਬਾਈ ਵਰਗਿਆਂ ਦਾ। ਉਹ ਤੁਸੀਂ ਮਾਲਕ ਵੀਰਾਂ ਨਾਲ ਫੋਨ ਤੇ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।